ਦੇ ਵਿੱਚ ਕਰਦੇ ਰਹੇ ਹੋ ਗਿੱਧਾ ਕੰਪੀਟੀਸ਼ਨਸ 'ਚ ਪਾਰਟਿਸਿਪੇਟ?
ਬਹੁਤ ਬਹੁਤ ਜੀ, ਮੈਂ ਬਹੁਤ ਜਿੱਤੇ ਕੰਪੀਟੀਸ਼ਨ ਔਰ ਮੈਂ 6-7 ਸਾਲ ਕਲਾਸੀਕਲ ਡਾਂਸ ਸਿੱਖਿਆ, ਕਥਕ। ਸੋ ਮੇਰੇ ਲਈ ਬਾਕੀ ਡਾਂਸਿਸ ਕਰਨਾ ਥੋੜਾ ਈਜ਼ੀ ਹੋ ਜਾਂਦਾ ਹੈ ਔਰ ਮੈਂ ਕਾਫੀ ਸਾਰੀ ਪਰਫਾਰਮੈਂਸਿਸ ਸਟੇਜ ਤੇ ਡਾਂਸ ਦੀਆਂ ਵੀ ਦੇ ਚੁੱਕੀ ਹਾਂ। ਔਰ ਸਭ ਤੋਂ ਅੱਛੀ ਗੱਲ ਹੈ ਕਿ ਕਈ ਚੀਜ਼ਾਂ ਅਸੀਂ ਭੁੱਲਦੇ ਜਾ ਰਹੇ ਹਾਂ, ਜਿੱਦਾਂ ਭੰਗੜਾ, ਗਿੱਧਾ, ਜਿਹੜਾ ਕਿ ਸਾਡਾ ਫੋਕ Song ਹੈ, ਸਾਡੇ ਪੰਜਾਬ ਦਾ ਕਲਚਰ ਹੈ। ਅਸੀਂ ਕਈ ਚੀਜ਼ਾਂ ਜਿੱਦਾਂ ਪੰਜਾਬੀ ਨੂੰ ਅਸੀਂ ਆਪਣੇ ਘਰਾਂ 'ਚ ਵੀ ਬੱਚਿਆਂ ਨੂੰ ਸਿਖਾਉਂਦੇ, ਹਿੰਦੀ 'ਚ ਬੋਲੋ, ਇੰਗਲਿਸ਼ 'ਚ ਬੋਲੋ, ਹੈ ਨਾ? ਮੈਨੂੰ ਇਦਾਂ ਲੱਗਦਾ ਕਿ ਸਾਨੂੰ ਆਪਣੇ ਕਲਚਰ ਨੂੰ ਪ੍ਰਮੋਟ ਕਰਨਾ ਚਾਹੀਦਾ। ਇਹ ਤੋਂ ਵਧੀਆ ਤਾਂ ਕਲਚਰ ਹੀ ਨਹੀਂ ਕੋਈ।
ਨਾ।
ਪੰਜਾਬੀ ਮਤਲਬ ਆਪਣੀ ਮਾਂ ਬੋਲੀ ਤੋਂ ਅੱਛੀ ਬੋਲੀ ਕਿਹੜੀ ਹੈ? ਤੇ ਇੰਨੀ ਮਿੱਠੀ, ਇੰਨੀ ਸੋਹਣੀ ਬੋਲੀ, ਇੰਨੇ ਵਧੀਆ ਸਾਡਾ ਗਿੱਧਾ, ਭੰਗੜਾ, ਇਹ ਵਾਲੀਆਂ ਚੀਜ਼ਾਂ, ਸਿੱਠਣੀਆਂ, ਹੈ ਨਾ, ਇਹ ਸਾਰੀਆਂ ਚੀਜ਼ਾਂ ਨੂੰ ਲੋਕ ਭੁੱਲਦੇ ਜਾ ਰਹੇ। ਇਹ ਫਿਲਮ ਉਹਨਾਂ ਨੂੰ ਦਿਖਾਏਗੀ ਕਿ ਇਹ ਕਿੰਨੀਆਂ ਖੂਬਸੂਰਤ ਚੀਜ਼ਾਂ ਹੈ। ਜਿਹੜੇ ਅੱਜ ਕੱਲ੍ਹ ਦੇ ਬਿਲਕੁਲ ਹੀ ਯੰਗਸਟਰਸ ਬੱਚੇ ਹੈ, ਉਹਨਾਂ ਲਈ ਵੀ ਇਹ ਫਿਲਮ ਦੇਖਣਾ ਬਹੁਤ ਜ਼ਰੂਰੀ ਹੈ।